ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ। ਜਾਣਕਾਰੀ ਕੀ ਹੈ? ਜਿਵੇਂ ਤੁਸੀਂ ਮੰਨ ਲਓ ਪਿਆਜ਼ ਜਾਂ ਲਸਣ ਦੀ ਖੇਤੀ ਕਰਦੇ ਹੋ, ਉਹਦੇ ਵਿੱਚ ਨਦੀਨ ਹੋ ਜਾਂਦੇ ਨੇ। ਨਦੀਨਾਂ ਦੀ ਸਮੱਸਿਆ ਬਹੁਤ ਜ਼ਿਆਦਾ ਅੱਜ ਕੱਲ੍ਹ। ਨਦੀਨ ਕੀ ਹੈ, ਆਪਾਂ ਤੋਂ ਵਾਰ-ਵਾਰ ਗੁਡਾਈ ਨਹੀਂ ਹੁੰਦੀ, ਜਾਂ ਆਪਾਂ ਗੁਡਾਈ ਕਰ ਵੀ ਦਿੰਦੇ ਹਾਂ ਫਿਰ ਵੀ ਨਦੀਨ ਹੋ ਜਾਂਦੇ ਨੇ। ਉਹ ਆਪਣੀ ਲਸਣ ਦੀ ਫਸਲ ਅਤੇ ਪਿਆਜ਼ ਦੀ ਫਸਲ ਦਾ ਕਾਫੀ ਨੁਕਸਾਨ ਕਰਦੇ ਨੇ। ਨਦੀਨਾਂ ਦੀ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਕਈ ਦਵਾਈਆਂ ਵੀ ਆਉਂਦੀਆਂ ਨੇ, ਪਰ ਦਵਾਈਆਂ ਦੇ ਨਾਲ ਦਵਾਈਆਂ ਨੇ ਜਿਹੜੀਆਂ ਇਹ ਕੋਈ ਬਾਹਲੀਆਂ ਕਾਮਯਾਬ ਨਹੀਂ, ਕਿਉਂਕਿ ਇਹ ਫਸਲ ਦੇ ਉੱਤੇ ਵੀ ਧੱਕਾ ਮਾਰਦੀਆਂ ਨੇ। ਇਸ ਤਰ੍ਹਾਂ ਕਈ ਵੀਰ ਪਰਾਲੀ ਦੀ ਵੀ ਮਲਚਿੰਗ ਕਰਕੇ ਕੰਮ ਚਲਾ ਲੈਂਦੇ ਨੇ, ਪਰ ਅੱਜ ਅਸੀਂ ਜਿਹੜੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਮਲਚਿੰਗ ਸ਼ੀਟ ਵਸਾ ਕੇ ਕਿਵੇਂ ਪਿਆਜ਼ ਲਸਣ ਦੀ ਖੇਤੀ ਕੀਤੀ ਜਾਂਦੀ ਹੈ।
ਜਿਹੜਾ ਮਰਜੀ।
ਅਸੀਂ ਇਹ ਪਿਆਜ਼ ਦੀ ਕਰ ਰਹੇ ਹਾਂ, ਸੇਮ ਹੀ ਲਸਣ ਦਾ ਪ੍ਰੋਸੈਸ ਆ। ਪਿਆਜ਼ ਦੀ ਪਨੀਰੀ ਪੱਟ ਕੇ ਲਾਈ ਜਾਂਦੀ ਹੈ ਅਤੇ ਲਸਣ ਦੀ ਗੰਢੀ ਲਾਈ ਜਾਂਦੀ ਹੈ। ਦੇਖੋ ਜੀ, ਸਭ ਤੋਂ ਪਹਿਲਾਂ ਡਰਿਪ ਪੈਪ ਹੋਵੇ ਜੇ ਤਾਂ ਠੀਕ ਹੈ, ਨਾ ਹੋਵੇ ਤਾਂ ਵੀ ਕੋਈ ਚੱਕਰ ਨਹੀਂ, ਚੱਲੂਗਾ। ਡਰਿਪ ਪੈਪ ਨੂੰ ਸੈਂਟਰ ਦੇ ਵਿੱਚ ਬੈੱਡ ਦੇ ਕਰਨਾ ਜਿੱਥੇ ਤੱਕ ਹੋ ਸਕੇ। ਜੇ ਡਰਿਪ ਪੈਪ ਹੋਣ ਤਾਂ ਇੱਕ ਬੈੱਡ ਦੇ ਵਿੱਚ ਲਗਭਗ ਦੋ ਚਾਹੀਦੇ ਨੇ, ਪਰ ਸਾਡੇ ਕੋਲ ਇੱਕ ਹੈਗਾ, ਅਸੀਂ ਇੱਕੇ ਵਸਾ ਰਹੇ ਹਾਂ। ਅਤੇ ਸਭ ਤੋਂ ਪਹਿਲਾਂ ਮਤਲਬ ਪੈਪ ਨੂੰ ਸੈਂਟਰ 'ਚ ਕਰ ਲੈਣਾ ਅਤੇ ਬੈੱਡ ਬਣਾ ਕੇ ਬੈੱਡ ਨੂੰ ਥੋੜ੍ਹਾ ਪੱਧਰਾ ਕਰ ਲੈਣਾ, ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ। ਅਤੇ ਉਸ ਤੋਂ ਬਾਅਦ ਮਲਚਿੰਗ ਦਾ ਰੋਲ ਆਉਂਦਾ। ਮਲਚਿੰਗ ਦਾ ਰੋਲ ਦੇਖੋ ਜੀ, ਐਂ ਦੋ ਜਣੇ ਫੜ ਲੈਣਾ। ਫੜਨ ਤੋਂ ਬਾਅਦ ਥੋੜ੍ਹਾ ਪੱਟ ਕੇ ਇੱਥੋਂ ਇੱਕ ਵਾਰ ਦੱਬ ਦੇਣਾ ਚਾਹੀਦਾ। ਦੱਬੋ ਜੀ, ਥੋੜ੍ਹੀ ਮਿੱਟੀ ਪਾਈ ਜਾਂਦੀ ਹੈ ਜੀ। ਦੇਖੋ, ਇਹਦੇ ਵਿੱਚ ਸੁਰਾਖ ਪਹਿਲਾਂ ਹੀ ਨਿਕਲੇ ਨਿਕਲਾਏ ਆਉਂਦੇ ਨੇ ਜੀ। ਦੇਖੋ ਜੀ, ਇਸ ਤਰ੍ਹਾਂ ਮਿੱਟੀ ਪਾਈ ਜਾਂਦੀ ਹੈ।
ਪਾਤੀ ਨੈੱਟ ਤੇ ਵੀਡੀਓ।
ਮਿੱਟੀ ਪਾਉਣ ਤੋਂ ਬਾਅਦ
ਚਲੋ ਜੀ ਬਾਬਾ ਜੀ।
ਇਸ ਤਰ੍ਹਾਂ ਖਿੱਚ ਕੇ ਲੈ ਕੇ ਜਾਇਆ ਜਾਂਦਾ ਜੀ। 10 ਕੁ ਫੁੱਟ ਦੀ ਜਗ੍ਹਾ 'ਤੇ ਜਾ ਕੇ ਇਸ ਤਰ੍ਹਾਂ ਮਿੱਟੀ ਦਾ ਚੇਪਾ ਧਰਿਆ ਜਾਂਦਾ ਜੀ। ਚੇਪਾ ਕਿਉਂ ਧਰਿਆ ਜਾਂਦਾ? ਚੇਪਾ ਇਸ ਕਰਕੇ ਧਰਿਆ ਜਾਂਦਾ ਵੀ ਇਹ ਮਲਚਿੰਗ ਵਾਲਾ ਕਾਗਜ਼ ਉੱਡੇ ਨਾ ਜੀ। ਇਸ ਨੂੰ ਆਪਾਂ ਜੇ ਘਰੇਲੂ ਪੱਧਰ 'ਤੇ ਵੀ ਲਾਉਣੀ ਆ ਕੋਈ, ਮੰਨ ਲਓ ਲਸਣ ਜਾਂ ਪਿਆਜ਼, ਤਾਂ ਉਹ ਵੀ ਬਹੁਤ ਵਧੀਆ, ਆਪਾਂ ਨੂੰ ਵਾਰ-ਵਾਰ ਗੁਡਾਈ ਕਰਨ ਦੀ ਲੋੜ ਨਹੀਂ ਪੈਂਦੀ। ਇਹ ਦੇਖੋ ਜੀ, ਬੀਜਾਂ ਬੂਜਾਂ ਵਾਲੀਆਂ ਦੁਕਾਨਾਂ ਵਾਲੇ ਜਿੱਥੇ ਮਲਚਿੰਗ ਸੇਲ ਕਰਦੇ ਨੇ, ਉੱਥੋਂ ਮਿਲ ਜਾਂਦਾ ਜੀ।
ਇਹਦੇ ਨਾਲ ਕੀ ਹੁੰਦਾ ਜੀ, ਇੱਕ ਤਾਂ ਵਾਹਣ ਦੇ ਵਿੱਚ ਨਮੀ ਬਣੀ ਰਹਿੰਦੀ ਹੈ ਅਤੇ ਜਿਹੜਾ ਪਾਣੀ ਹੁੰਦਾ ਉਹ ਉੱਡਦਾ ਵੀ ਨਹੀਂ, ਅਤੇ ਦੂਸਰੇ ਨੰਬਰ 'ਤੇ ਜਿਹੜਾ ਬੂਟਾ ਉਹ ਗਰੋਥ ਵੀ ਜ਼ਿਆਦਾ ਕਰਦਾ ਅਤੇ ਇੱਕ ਬੈੱਡ ਦੇ ਵਿੱਚ ਪਲਾਈ ਵੀ ਜ਼ਿਆਦਾ ਰਹਿੰਦੀ ਹੈ। ਇੱਕ ਜਿਹੜੇ ਰੂਟ ਹੁੰਦੇ ਨੇ ਉਹਨਾਂ ਨੂੰ ਇੱਕ ਤਰ੍ਹਾਂ ਆਪਾਂ ਕਹਿ ਦਈਏ ਵੀ ਹਨੇਰਾ ਹੀ ਚਾਹੀਦਾ, ਤਾਂ ਇਸ ਦੇ ਵਿੱਚ ਹਨੇਰਾ ਹੁੰਦਾ। ਯਾਨੀ ਤੁਸੀਂ ਇਸ ਨੂੰ ਦੇਖੋ ਜੀ, ਇੱਥੋਂ ਇਹ ਦੱਬ ਦੇਣਾ, ਯਾਨੀ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਕੁੱਲ ਮਿਲਾ ਕੇ ਇਹ ਸੋਚ ਸਕਦੇ ਹੋ ਵੀ ਤੁਸੀਂ ਬਰਾਬਰ ਲਾ ਕੇ ਦੇਖੋ, ਝਾੜ ਦਾ ਵੀ ਕਾਫੀ ਫਰਕ ਪਊਗਾ ਅਤੇ ਝਾੜ ਦਾ ਵੀ ਕਾਫੀ ਫਰਕ ਪਊਗਾ ਅਤੇ ਬੂਟਾ ਗਰੋਥ ਵੀ ਜ਼ਿਆਦਾ ਕਰੂਗਾ। ਜਿਵੇਂ ਲਸਣ ਆ ਜਾਂ ਪਿਆਜ਼ ਆ, ਉਹਦਾ ਸਾਈਜ਼ ਵੀ ਜ਼ਿਆਦਾ ਹੋਊਗਾ ਅਤੇ ਕੰਮ ਵੀ ਬਹੁਤ ਸੌਖਾ। ਇਸ ਤਰ੍ਹਾਂ ਲਾ ਕੇ ਬਸ ਪਾਣੀ ਲਾ ਦਿਓ, ਨਾਲ ਦੀ ਨਾਲ ਹਰਾ ਹੋ ਜਾਣਾ। ਹਰਾ ਹੋਣ ਤੋਂ ਬਾਅਦ ਬਸ ਵਧੀਆ ਹੋ ਜਾਊਗਾ। ਜੇਕਰ ਕਿਤੇ ਮਾੜਾ ਮੋਟਾ ਨਾਲ ਹੋ ਗਿਆ ਜੜ੍ਹ 'ਚ ਤਾਂ ਪੱਟ ਦੇਣਾ, ਨਹੀਂ ਕੋਈ ਜ਼ਰੂਰੀ ਨਹੀਂ ਹੈਗਾ, ਹੁੰਦੇ ਨਹੀਂ। ਕੁੱਲ ਮਿਲਾ ਕੇ ਕਿਸੇ ਪ੍ਰਕਾਰ ਦਾ ਨਦੀਨ ਹੁੰਦਾ ਨਹੀਂ। ਇਸ ਦੇ ਨਾਲ ਜਿਹੜਾ ਸਾਈਜ਼ ਆ ਉਹ ਵੀ ਥੋੜ੍ਹਾ ਨੇੜੇ ਹੁੰਦਾ। ਜਿਵੇਂ ਆਪਾਂ ਲਾਈਨਾਂ ਖਿੱਚਦੇ ਹਾਂ ਤਾਂ ਲਾਈਨਾਂ ਵਿੰਗੀਆਂ ਹੋ ਜਾਂਦੀਆਂ ਨੇ ਜਾਂ ਕਈ ਵਾਰੀ ਥੋੜ੍ਹਾ ਬਹੁਤਾ ਵੱਧ ਘੱਟ ਸਾਈਜ਼ ਹੋ ਜਾਂਦਾ। ਇਹਦਾ ਬਿਲਕੁਲ ਇੱਕੇ ਸਾਈਜ਼ ਹੁੰਦਾ ਜੀ, ਅਤੇ ਇਹ ਸਾਈਜ਼ ਦੇ ਮੁਤਾਬਕ ਬੂਟਿਆਂ ਦੀ ਗਿਣਤੀ ਵੀ ਜ਼ਿਆਦਾ ਲੱਗ ਜਾਂਦੀ ਹੈ। ਬੂਟਿਆਂ ਦੀ ਗਿਣਤੀ ਜ਼ਿਆਦਾ ਲੱਗਣ ਦੇ ਕਾਰਨ ਅਤੇ ਝਾੜ ਤਾਂ ਵਧੀ ਜਾਂਦਾ ਜੀ। ਬਾਕੀ ਇਹ ਹੈ ਜੀ, ਇਸ ਦੇ ਨਾਲ ਕੀ ਹੈ ਨਾ, ਜਿਹੜੀ ਆਪਾਂ ਖਾਦ ਖੁਰਾਕ ਪਾਉਂਦੇ ਹਾਂ ਉਹ ਸਾਰੀ ਲਗਭਗ ਬੂਟੇ ਨੂੰ ਹੀ ਮਿਲਦੀ ਹੈ, ਨਹੀਂ ਤਾਂ ਨਦੀਨ ਹੀ ਖਾ ਜਾਂਦੇ ਨੇ। ਇਸ ਤਰ੍ਹਾਂ ਆਪਾਂ ਮਲਚਿੰਗ ਦੇ ਉੱਤੇ ਲਸਣ ਪਿਆਜ਼ ਦੀ ਬਿਜਾਈ ਕਰ ਸਕਦੇ ਹਾਂ, ਇਸ ਤਰ੍ਹਾਂ ਮਲਚਿੰਗ ਵਸਾ ਸਕਦੇ ਹਾਂ। ਇੰਨਾ ਕੁਛ ਕਹਿੰਦਾ ਹੋਇਆ ਜੀ, ਜੇ ਕੁਛ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ।